ਵਿਦੇਸ਼ ਮੰਤਰਾਲੇ ਨੇ ਰੋਜ਼ਗਾਰ ਲਈ ਵਿਦੇਸ਼ ਜਾਣ ਦੇ ਚਾਹਵਾਨਾਂ ਲਈ ਜਾਰੀ Advisory 'ਚ ਉਹਨਾਂ ਨੂੰ ਚੌਕਸ ਰਹਿਣ ਅਤੇ ਨੌਕਰੀ ਲਈ ਗੈਰ ਰਜਿਸਟਰਡ ਭਰਤੀ ਏਜੰਟਾਂ ਦੀ ਫਰਜ਼ੀ ਪੇਸ਼ਕਸ਼ ਦੇ ਝਾਂਸੇ 'ਚ ਨਾ ਆਉਣ ਦੀ ਚੇਤਾਵਨੀ ਦਿੱਤੀ ਹੈ। ਮੰਤਰਾਲੇ ਅਨੁਸਾਰ ਵਿਦੇਸ਼ 'ਚ ਨੌਕਰੀ ਚਾਹੁਣ ਵਾਲਿਆਂ ਦੀ ਗਿਣਤੀ 'ਚ ਭਾਰੀ ਵਾਧਾ ਹੋਇਆ ਹੈ, ਜਿਨ੍ਹਾਂ ਨੂੰ ਗੈਰ ਰਜਿਸਟਰਡ ਭਰਤੀ ਏਜੰਟ ਨੌਕਰੀ ਦੀ ਫਰਜ਼ੀ ਪੇਸ਼ਕਸ਼ ਰਾਹੀਂ ਲੁਭਾ ਕੇ ਉਹਨਾਂ ਕੋਲੋਂ 2 ਤੋਂ 5 ਲੱਖ ਰੁਪਏ ਤੱਕ ਦੀ ਠੱਗੀ ਮਾਰ ਲੈਂਦੇ ਨੇ। ਮੰਤਰਾਲੇ ਨੇ ਕਿਹਾ ਕਿ ਕਈ ਨਾਜਾਇਜ਼ ਭਰਤੀ agent Facebook, WhatsApp, text message ਆਦਿ ਮਾਧਿਅਮਾਂ ਨਾਲ ਕੰਮ ਕਰਦੇ ਨੇ। ਇਹ ਆਪਣੇ ਟਿਕਾਣਿਆਂ ਅਤੇ ਸੰਪਰਕਾਂ ਬਾਰੇ ਬਹੁਤ ਘੱਟ ਜਾਂ ਕੋਈ ਜਾਣਕਾਰੀ ਨਹੀਂ ਦਿੰਦੇ। ਇਸ ਲਈ ਇਹਨਾਂ ਦੇ ਕੰਮ ਕਰਨ ਦੀ ਥਾਂ ਅਤੇ ਪਛਾਣ ਅਤੇ ਇਹਨਾਂ ਦੀ ਪੇਸ਼ਕਸ਼ ਦੀ ਸੱਚਾਈ ਦਾ ਪਤਾ ਲਗਾਉਣਾ ਔਖਾ ਹੁੰਦਾ ਹੈ। ਇਸ ਲਈ ਲੋਕਾਂ ਨੂੰ ਰਜਿਸਟਰਡ ਭਰਤੀ ਏਜੰਟਾਂ ਦੀਆਂ ਸੇਵਾਵਾਂ ਹੀ ਲੈਣੀਆਂ ਚਾਹੀਦੀਆਂ ਨੇ। Advisory ਅਨੁਸਾਰ ਫਰਜ਼ੀ ਭਰਤੀ ਏਜੰਟ ਕਿਰਤੀਆਂ ਨੂੰ ਸਖਤ ਅਤੇ ਜ਼ਿੰਦਗੀ ਲਈ ਖਤਰਨਾਕ ਹਾਲਾਤ 'ਚ ਕੰਮ ਕਰਨ ਲਈ ਲੁਭਾਉਂਦੇ ਨੇ। ਕਈ ਪੂਰਬੀ ਯੂਰਪੀ ਦੇਸ਼ਾਂ, ਖਾੜੀ ਦੇ ਦੇਸ਼ਾਂ, ਮੱਧ ਏਸ਼ੀਆਈ ਦੇਸ਼ਾਂ, ਇਜ਼ਰਾਈਲ, ਮਿਆਂਮਾਰ ਆਦਿ 'ਚ ਭਰਤੀ ਦੇ ਅਜਿਹੇ ਮਾਮਲੇ ਸਾਹਮਣੇ ਆ ਰਹੇ ਹਨ। ਵਿਦੇਸ਼ ਮੰਤਰਾਲੇ ਅਨੁਸਾਰ ਇੱਕ ਜਾਇਜ਼ ਨੌਕਰੀ ਕੰਟਰੈਕਟ 'ਚ ਸਥਾਨਕ ਭਰਤੀ ਏਜੰਟ ਅਤੇ ਦੂਜੇ ਦੇਸ਼ 'ਚ ਨੌਕਰੀ ਦੇਣ ਵਾਲੇ ਰੋਜ਼ਗਾਰਦਾਤਾ ਦੋਵਾਂ ਦੇ ਹਸਤਾਖਰ ਰੋਜ਼ਗਾਰ ਐਗਰੀਮੈਂਟ 'ਚ ਪੇਸ਼ ਕੀਤੀ ਜਾਣ ਵਾਲੀ ਨੌਕਰੀ ਦੇ ਨਿਯਮਾਂ, ਸ਼ਰਤਾਂ ਅਤੇ ਤਨਖਾਹ ਆਦਿ ਹੋਰ ਗੱਲਾਂ ਦਾ ਵਰਣਨ ਹੋਣਾ ਚਾਹੀਦਾ ਹੈ। Advisory ਅਨੁਸਾਰ ਸਾਰੇ ਰਜਿਸਟਰਡ ਭਰਤੀ ਏਜੰਟਾਂ ਨੂੰ ਇੱਕ ਲਾਇਸੈਂਸ ਨੰਬਰ ਜਾਰੀ ਕੀਤਾ ਜਾਂਦਾ ਹੈ, ਜੋ ਉਹਨਾਂ ਦੇ ਦਫ਼ਤਰ ਅਤੇ ਅਖਬਾਰਾਂ ਅਤੇ ਸੋਸ਼ਲ ਮੀਡੀਆ ਸਮੇਤ ਉਹਨਾਂ ਦੇ ਇਸ਼ਤਿਹਾਰਾਂ 'ਚ ਪ੍ਰਮੁੱਖਤਾ ਨਾਲ ਪ੍ਰਦਰਸ਼ਿਤ ਕੀਤਾ ਜਾਂਦਾ ਹੈ। ਵਿਦੇਸ਼ ਮੰਤਰਾਲੇ ਦੀ ਉਕਤ Advisory ਕਾਫੀ ਉਪਯੋਗੀ ਹੈ, ਜਿਸ ਦੀ ਪਾਲਣਾ ਕਰਕੇ ਵਿਦੇਸ਼ਾਂ 'ਚ ਰੋਜ਼ਗਾਰ ਚਾਹੁਣ ਵਾਲੇ ਅਣਚਾਹੇ ਭਰਤੀ ਏਜੰਟਾਂ ਵੱਲੋਂ ਠੱਗੇ ਜਾਣ ਤੋਂ ਬਚਿਆ ਜਾ ਸਕਦਾ ਹੈ।